ਆਮ ਤੌਰ ਤੇ ਹੀ ਵੇਖਣ ਦੇ ਵਿੱਚ ਆਉਂਦਾ ਹੈ ਕਿ ਵਿਆਹ ਦੀ ਵਰ੍ਹੇਗੰਢ ਮੌਕੇ ਜੋੜੇ ਪਾਰਟੀਆਂ ਕਰਦੇ ਹਨ ਅਤੇ ਜਸ਼ਨ ਮਨਾਉਂਦੇ ਹਨ। Fazilka ਦੇ Aam Admy Party ਦੇ ਸੀਨੀਅਰ ਲੀਡਰ Pooja Luthra Sachdeva ਦੇ ਵੱਲੋਂ ਵਿਆਹ ਦੀ ਵਰ੍ਹੇਗੰਢ ਮੌਕੇ ਇੱਕ ਵੱਖਰੀ ਮਿਸਾਲ ਕਾਇਮ ਕੀਤੀ ਹੈ, ਜਿਸ ਨੂੰ ਵੇਖ ਕੇ ਦੁਨੀਆ ਵੀ ਹੈਰਾਨ ਹੋ ਰਹੀ ਹੈ। ਦੱਸ ਦਈਏ ਕਿ Pooja Luthra Sachdeva ਤੇ ਬੰਟੀ ਸਚਦੇਵਾ, ਜੋ Aam Admy Party ਦੇ ਸੀਨੀਅਰ ਲੀਡਰ ਨੇ ਅਤੇ ਉਹਨਾਂ ਦੀ ਵਿਆਹ ਦੀ ਵਰ੍ਹੇਗੰਢ ਸੀ। ਵਿਆਹ ਦੀ ਵਰ੍ਹੇਗੰਢ ਮੌਕੇ ਉਹਨਾਂ ਦੇ ਵੱਲੋਂ ਪਾਰਟੀਆਂ ਕਰਨ ਦੀ ਬਜਾਏ ਆਮ ਪੰਜਾਬ ਤੇ Fazilka ਦੀ ਆਵਾਮ ਨੂੰ ਉਹਨਾਂ ਦੇ ਵੱਲੋਂ ਗਮਲੇ ਵੰਡੇ ਗਏ, ਪੌਦੇ ਵੰਡੇ ਗਏ, ਇੰਨਾ ਹੀ ਨਹੀਂ ਟਰੀ ਗਾਰਡ ਵੀ ਵੰਡੇ ਗਏ। ਇਸ ਮੌਕੇ ਉਹਨਾਂ ਨੇ ਬੜਾ ਵਧੀਆ ਸੰਦੇਸ਼ ਦਿੱਤਾ। ਦੂਜੇ ਪਾਸੇ ਜਦੋਂ ਪਬਲਿਕ ਦੇ ਨਾਲ ਗੱਲਬਾਤ ਕੀਤੀ ਤਾਂ ਪਬਲਿਕ ਦੇ ਵੱਲੋਂ ਕਿਹਾ ਕਿ ਅਜਿਹੇ ਲੀਡਰ ਘਰ ਘਰ ਹੋਣ, ਇਹ ਲੀਡਰ ਸ਼ਹਿਰ ਸ਼ਹਿਰ ਹੋਣ, ਪੰਜਾਬ ਭਰ ਦੇ ਵਿੱਚ ਅਗਰ ਅਜਿਹੇ ਲੀਡਰ ਹੋਣ ਤਾਂ ਪੰਜਾਬ ਨੂੰ ਮੁੜ ਤੋਂ ਜਿਹੜਾ ਹੈ ਸੋਨੇ ਦੀ ਚਿੜੀ ਬਣਾਇਆ ਜਾ ਸਕਦਾ ਹੈ। ਪੰਜਾਬ ਦਾ ਵਾਤਾਵਰਨ ਜਿਹੜਾ ਦੂਸ਼ਿਤ ਹੋ ਰਿਹਾ, ਉਹ ਗੰਧਲਾ ਹੋ ਰਿਹਾ, ਉਸ ਨੂੰ ਮੁੜ ਤੋਂ ਜਿਹੜਾ ਸੁਰਜੀਤ ਕੀਤਾ ਜਾ ਸਕਦਾ ਹੈ।
ਪੌਦਿਆਂ ਦਾ ਲੰਗਰ ਤਾਂ ਅਕਸਰ ਲੱਗਿਆ ਵੇਖਿਆ ਤਾਂ ਤੁਸੀਂ ਵੀ ਲਾਇਆ, ਪਰ ਨਾਲ ਗਮਲੇ ਵੀ ਦਿੱਤੇ ਜਾ ਰਹੇ ਨੇ, ਟਰੀ ਗਾਰਡ ਵੀ ਦਿੱਤੇ ਜਾ ਰਹੇ ਨੇ, ਇਹ ਖਿਆਲ ਕਿਵੇਂ ਆਇਆ?
ਦੇਖੋ, ਅਕਸਰ ਇਹ ਦੇਖਿਆ ਜਾਂਦਾ ਹੈ ਕਿ ਜਦੋਂ ਕੋਈ ਪਲਾਂਟਸ ਆਪਾਂ ਲਗਾਉਂਦੇ ਹਾਂ ਜਾਂ ਆਪਾਂ ਵੰਡਦੇ ਹਾਂ ਤਾਂ ਆਪਾਂ ਨੂੰ ਇਸ ਗੱਲ ਦੀ ਸ਼ੋਰਟੀ ਹੁੰਦੀ ਕਿ ਉਹ ਜਿਹੜਾ ਪਲਾਂਟ ਪ੍ਰੋਪਰ ਤਰੀਕੇ ਨਾਲ ਲਗਾਇਆ ਜਾਏਗਾ, ਉਹਦੀ ਸਾਂਭ ਸੰਭਾਲ ਕੀਤੀ ਕੀਤੀ ਜਾਏਗੀ। ਤਾਂ ਐਸੀ ਚੀਜ਼ ਨੂੰ ਮੁੱਖ ਰੱਖਦੇ ਹੋਏ ਜਿਹੜੇ ਨਾਲ ਗਮਲੇ ਦਿੱਤੇ ਜਾ ਰਹੇ ਨੇ ਤਾਂ ਕਿ ਗਮਲੇ ਦੇ ਵਿੱਚ ਜਿਹੜੇ ਉਹ ਪੌਦੇ ਲਗਾਏ ਜਾਣ ਔਰ ਜਿਹੜੇ ਪੌਦੇ ਬਾਹਰ ਲਗਾਉਣ ਵਾਲੇ ਨੇ ਉਹ ਇੱਥੇ ਜਿਹੜੇ ਵੀ ਪੌਦੇ ਦਾ ਲੰਗਰ ਲਗਾਇਆ ਜੋ ਲੈਣ ਆ ਰਹੇ ਨੇ ਉਹਨਾਂ ਕੋਲ ਪੁੱਛ ਕੇ ਦਿੱਤਾ ਜਾ ਰਿਹਾ ਹੈ ਕਿ ਉਹਨਾਂ ਨੇ ਉਹਨਾਂ ਨੂੰ ਮੇਨ ਰੋਡਸ ਤੇ ਲਗਾਉਣੇ ਨੇ ਜਾਂ ਘਰ ਦੇ ਵਿੱਚ। ਤਾਂ ਜਿਸ ਤਰੀਕੇ ਨਾਲ ਉਹਨਾਂ ਨੂੰ ਲੱਗਦਾ ਹੈ ਤਾਂ ਉਹ ਆਪਣੀ ਅਵੇਲੇਬਿਲਟੀ ਦੇ ਅਕੋਰਡਿੰਗ ਜਿਹੜੇ ਉਹ ਸਾਡੇ ਕੋਲ ਲੈ ਕੇ ਜਾ ਰਹੇ ਨੇ। ਔਰ ਗਮਲੇ ਦੇਣ ਦਾ ਮੋਟਿਵ ਸਿਰਫ ਇੱਕੋ ਹੀ ਹੈ ਕਿ ਉਹਦੇ ਵਿੱਚ ਲਗਾ ਕੇ ਉਹਦੀ ਸਾਂਭ ਸੰਭਾਲ ਕੀਤੀ ਜਾਵੇ।
ਤੁਸੀਂ ਪ੍ਰੇਰਿਤ ਕਿੱਥੋਂ ਹੋਏ ਮੈਮ ਜੇ ਗਮਲੇ ਵੰਡੇ ਨੇ ਜਿਹੜਾ ਅੱਜ ਐਨੀਵਰਸਰੀ ਮੌਕੇ?
ਦੇਖੋ, ਇਸ ਚੀਜ਼ ਨੂੰ ਇਹ ਸਾਰੇ ਜਾਣਦੇ ਨੇ ਕਿ ਅੱਜ ਜਿਹੜਾ ਟੈਂਪਰੇਚਰ ਇੰਨਾ ਕੁ ਜ਼ਿਆਦਾ ਵੱਧ ਰਿਹਾ ਹੈ ਔਰ ਇਹ ਦੇਖ ਲਓ ਕਿ ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ ਜਾਂ ਇਹ ਕਹਿ ਲਈਏ ਕਿ ਯੂਥ ਵਾਸਤੇ ਵੀ ਜਿਹੜਾ ਉਹ ਗਰਮੀ ਇੰਨੀ ਅਸਹਿ ਹੈ ਔਰ ਕਿਤੇ ਨਾ ਕਿਤੇ ਸਾਡੀ ਜਿਹੜੀ ਹੈਲਥ ਤੇ ਬੜਾ ਇਫੈਕਟ ਪਾ ਰਹੀ ਹੈ। ਆਪਾਂ ਇਹ ਦੇਖ ਲਈਏ ਕਿ ਜਦੋਂ ਜਦੋਂ ਕਿ ਇਹ ਸੂਰਜ ਦੀਆਂ ਕਿਰਨਾਂ ਇੰਨੀਆਂ ਕੁ ਜ਼ਿਆਦਾ ਤਿੱਖੀਆਂ ਨੇ ਤਾਂ ਕਿਤੇ ਨਾ ਕਿਤੇ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਕੈਂਸਰ ਦਾ ਖਤਰਾ ਵੀ ਪਾ ਸਕਦੀਆਂ ਨੇ। ਔਰ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੀ ਜਿਹੜਾ ਇਹ ਪਲਾਂਟ ਦੀ ਜਿਹੜੀ ਬਹੁਤ ਜ਼ਰੂਰਤ ਹੈ ਕਿ ਉਹਨੂੰ ਲਗਾਇਆ ਜਾਵੇ, ਸਿਰਫ ਵੰਡਿਆ ਨਾ ਜਾਵੇ ਬਲਕਿ ਉਹਨੂੰ ਲਗਾਇਆ ਵੀ ਜਾਵੇ, ਉਹਦੀ ਸਾਂਭ ਸੰਭਾਲ ਵੀ ਕੀਤੀ ਜਾਵੇ।
ਦੇਖਿਆ ਜਾਵੇ ਕਈ
ਕਿੰਨੇ ਪੌਦੇ ਮੈਡਮ ਤੁਹਾਡੇ ਵੱਲੋਂ ਵੰਡੇ ਗਏ ਨੇ? ਕਿੰਨੇ ਪੌਦੇ, ਕਿੰਨੇ ਟਰੀ ਗਾਰਡ ਤੇ ਕਿੰਨੇ ਗਮਲੇ ਵੰਡੇ ਜਾ ਰਹੇ?
ਦੇਖੋ, ਜਦੋਂ ਲੰਗਰ ਲਗਾਈ ਤਾਂ ਕੋਈ ਗਿਣਤੀ ਨਹੀਂ ਹੁੰਦੀ। ਤਾਂ
ਕੋਈ ਅੰਦਾ- ਅੰਦਾਜ਼ਾ ਹੋਏਗਾ ਜੀ ਕੋਈ?
ਲੋਕਾਂ ਦਾ ਲੋਕਾਂ ਦਾ
ਦੇਖੋ, ਆਪਣੇ ਵੱਲੋਂ ਤਾਂ ਆਪਣੇ ਵੱਲੋਂ ਤਾਂ ਪਹਿਲੇ ਵੀ ਜਿਹੜੇ ਉਪਰਾਲੇ ਲਗਾਤਾਰ ਕੀਤੇ ਗਏ ਨੇ, ਉਸ ਤੋਂ ਪਹਿਲੇ ਵੀ ਦੋ ਸੌ ਲਗਾਏ ਗਏ ਨੇ ਔਰ ਅੱਜ ਵੀ ਦੋ ਸੌ ਤੋਂ ਲੈ ਕੇ ਢਾਈ ਸੌ ਦੇ ਜਿਹੜੇ ਕਰੀਬ ਨੇ ਉਹ ਪੌਦੇ ਜਿਹੜੇ ਵੰਡੇ ਜਾ ਰਹੇ ਨੇ।
ਵਿਆਹ ਦੀ ਵਰ੍ਹੇਗੰਢ ਤੇ ਉਪਰਾਲਾ ਕੀਤਾ ਜਾ ਰਿਹਾ ਜੀ। ਲੋਕਾਂ ਦਾ ਕਹਿਣਾ ਜੇ ਜਿਵੇਂ ਬੂਟਿਆਂ ਦੀ ਉਮਰ ਚੱਲੇਗੀ ਉਵੇਂ ਇਹਨਾਂ ਦੀ ਜੋੜੀ ਚੱਲਦੀ ਰਹੇ। ਤੁਹਾਡਾ ਕੀ ਕਹਿਣਾ?
ਬਿਲਕੁਲ ਜੀ, ਬਿਲਕੁਲ। Thank you, ਤੁਹਾਡਾ ਧੰਨਵਾਦ ਵੀ ਕਰਦੀ ਹਾਂ ਕਿ ਤੁਸੀਂ ਇਸ ਗੱਲ ਦੇ ਵਿੱਚ ਸਾਨੂੰ ਆਸ਼ੀਰਵਾਦ ਦਿੱਤਾ, ਆਪਣੀ ਦੁਆ ਵੀ ਦਿੱਤੀ। ਔਰ ਹਮੇਸ਼ਾ ਇਹੀ ਚੀਜ਼ ਦੇਖੀ ਜਾਂਦੀ ਹੈ ਕਿ ਆਪਣੇ ਦਿਨ ਨੂੰ ਸਪੈਸ਼ਲ ਜ਼ਰੂਰ ਬਣਾਉਣਾ ਚਾਹੀਦਾ ਹੈ, ਸਿਰਫ ਕੇਕ ਵੰਡ ਕੇ ਜਾਂ ਪਾਰਟੀ ਕਰਕੇ ਨਹੀਂ। ਦੇਖੋ, ਉਹ ਇੱਕ ਅਲੱਗ ਖੁਸ਼ੀ ਹੁੰਦੀ ਹੈ, ਲੇਕਿਨ ਜਦੋਂ ਕੋਈ ਇਹ ਬੂਟੇ ਨੂੰ ਪਾਣੀ ਦੇਵੇਗਾ ਤਾਂ ਕਮ ਸੇ ਕਮ ਯਾਦ ਜ਼ਰੂਰ ਰੱਖੇਗਾ ਕਿ ਇਹ ਸਾਡੇ ਵਿਆਹ ਦੀ ਵਰ੍ਹੇਗੰਢ ਤੇ ਜਿਹੜੇ ਪਲਾਂਟਸ ਵੰਡੇ ਗਏ ਸੀ, ਔਰ ਇਸ ਪਲਾਂਟ ਨੂੰ ਜਦੋਂ ਅਸੀਂ ਵੀ ਦੇਖਾਂਗੇ ਔਰ ਸਾਨੂੰ ਦੇਖੇ ਜਾਏਗਾ, ਸਾਨੂੰ ਵੀ ਬੜੀ ਖੁਸ਼ੀ ਹੋਏਗੀ ਇਸ ਚੀਜ਼ ਦੀ।
ਜੀ ਇਹ ਜੀ, ਕੀ ਕਹਿਣਾ ਚਾਹੋਗੇ ਅੱਜ?
ਪਹਿਲਾਂ ਤੁਹਾਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ।
ਪਹਿਲਾਂ ਤਾਂ ਮੈਂ ਸਾਰੀ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ, ਫਿਰ ਮੇਰੇ ਲੋਕ Fazilka ਵਾਸੀਆਂ ਨੂੰ ਪਿਆਰ ਭਰੀ ਨਮਸਕਾਰ, ਰਾਮ ਰਾਮ, ਸਤਿ ਸ਼੍ਰੀ ਅਕਾਲ। ਅੱਜ ਅਠਾਈ ਜੂਨ ਤੇ ਸਾਡੀ ਮੈਰਿਜ ਐਨਵਰਸਰੀ ਹੈ ਤੇ ਉਹਦੇ ਉਪਲਕਸ਼ ਵਿੱਚ doctor B D Sachdeva memorial welfare society ਦੁਆਰਾ ਤੇ ਪੌਦਿਆਂ ਦਾ ਲੰਗਰ ਲਗਾਇਆ ਗਿਆ ਹੈ ਤੇ ਨਾਲ ਹੀ ਗਮਲੇ ਤੇ ਨਾਲ ਹੀ ਟਰੀ ਗਾਰਡ ਦਿੱਤੇ ਜਾ ਰਹੇ ਨੇ ਤੇ ਜਿੰਨੇ ਕੁ ਹੋ ਸਕੇ ਸਾਡੇ ਲਈ ਦਿੱਤੇ ਜਾਣਗੇ। ਜੋ ਰਹਿ ਗਏ ਨੇ, ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਅਠਾਨਵੇਂ ਇੱਕ ਸੌ ਉਨਾਹਠ ਉਣਹੱਤਰ ਪੰਜ ਸੌ ਤਿਹੱਤਰ ਉਨਾਹਠ ਪੰਜ ਸੌ ਤਿਹੱਤਰ ਸੌਰੀ। ਤੇ ਉਹਨਾਂ ਨੂੰ ਕੋਈ ਵੀ ਡਾਕੂਮੈਂਟਸ ਦੇਣ ਦੀ ਲੋੜ ਨਹੀਂ ਹੈ, ਕੋਈ ਆਧਾਰ ਕਾਰਡ ਦੇਣ ਦੀ ਲੋੜ ਨਹੀਂ ਹੈ ਤੇ ਅਸੀਂ ਉਹਨਾਂ ਦੇ ਬਕਾਇਦਾ ਘਰੇ ਪਹੁੰਚਾ ਕੇ ਆਵਾਂਗੇ ਪੌਦੇ। ਤੇ ਜੇ ਟਰੀ ਗਾਰਡ ਵੀ ਕਿਸੇ ਨੂੰ ਹੋਰ ਵੀ ਲੋੜ ਪੈ ਗਈ ਤੇ ਉਹ ਸਾਨੂੰ ਆ ਸਾਡੇ ਦੋਨਾਂ ਨੰਬਰਾਂ ਤੋਂ ਕੰਟੈਕਟ ਕਰ ਸਕਦੇ ਨੇ। ਤੇ ਇਸ ਤਰ੍ਹਾਂ ਹੀ ਸਾਡੀ ਸੁਸਾਇਟੀ ਪਹਿਲਾਂ ਵੀ ਬਹੁਤ ਉਪਰਾਲੇ ਕਰ ਚੁੱਕੀ ਹੈ। ਇਹ ਕਿਸੇ ਇੱਕ ਜਣੇ ਦਾ ਸਹਿਯੋਗ ਨਹੀਂ ਹੈ, ਸਾਰੇ ਰਲ ਮਿਲ ਕੇ ਸੁਸਾਇਟੀ ਦਾ ਸਹਿਯੋਗ ਹੈ। ਤੁਹਾਡੇ ਮੀਡੀਆ ਵਾਲੇ ਭਰਾਵਾਂ ਦੀ ਬਹੁਤ ਜ਼ਿਆਦਾ ਸਹਿਯੋਗ ਹੈ, ਜੋ ਸਾਡੀਆਂ ਸਾਡੀ ਆਵਾਜ਼ ਅੱਗੇ ਤੱਕ ਪਹੁੰਚਾਉਂਦੇ ਨੇ, ਉਹਨਾਂ ਦੀ ਬਹੁਤ ਬਹੁਤ ਧੰਨਵਾਦ ਜੋ ਆਦਾ ਕੀਮਤੀ ਸਮਾਂ ਕੱਢ ਕੇ ਆਏ ਨੇ।